amritsar ਦੇ ਮਜੀਠਾ ਅਧੀਨ ਪਿੰਡ ਲੁੱਦੜ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਥੇ ਇੱਕ ਨੌਜਵਾਨ ਨੇ ਕੋਰਟ ਮੈਰਿਜ ਕਰਵਾਈ, ਤਾਂ ਕੋਰਟ ਮੈਰਿਜ ਕਰਵਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਲੜਕੇ ਵਾਲਿਆਂ ਦਾ ਗਾਹ ਪਾ ਦਿੱਤਾ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਬੇਟੇ ਨੇ ਡੇਢ ਸਾਲ ਪਹਿਲਾਂ ਵਿਆਹ ਕਰਵਾਇਆ ਸੀ, ਕੋਰਟ ਮੈਰਿਜ ਕਰਵਾਈ ਸੀ, ਜਿਸ ਤੋਂ ਬਾਅਦ ਲੜਕੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਸਮੇਂ ਤੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਰਸਤੇ ਵਿੱਚ ਉਹਨਾਂ ਨੂੰ ਘੇਰਿਆ ਜਾਂਦਾ ਸੀ, ਜਿਹਦੇ ਚੱਲਦੇ ਹੁਣ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਇਸ ਦੌਰਾਨ ਜਿਹੜੇ ਲੜਕੇ ਨੇ ਕੋਰਟ ਮੈਰਿਜ ਕਰਵਾਈ ਆ, ਉਸ ਦਾ ਵੀ ਬਿਆਨ ਆਇਆ, ਆਓ ਸੁਣਦੇ ਹਾਂ।
ਤੇ ਮੇਰਾ ਜੋ ਮੈਟਰ ਹੈਗਾ ਸੀ, ਮੈਂ ਪਹਿਲਾਂ ਡੇਢ ਸਾਲ ਪਹਿਲਾਂ ਆਪਣੀ ਕੋਰਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਿਲੀ ਨੂੰ, ਪਰਿਵਾਰ ਨੂੰ, ਮੇਰੇ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ। ਤੇ ਜਿੱਥੇ ਰਾਹ 'ਚ ਆਉਂਦੇ ਜਾਂਦੇ, ਜਿੱਦਾਂ ਮੇਰੀ ਵਾਈਫ ਸੀ, ਉਹਨਾਂ ਦੀ ਪਰਿਵਾਰ
ਕੌਣ ਤੰਗ ਕਰਦਾ ਜੀ?
ਅੱਛਾ ਜੀ।
ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ, ਮੇਰੇ ਪ- ਚਾਚੇ ਤਾਇਆਂ ਦੇ ਬੇਟਿਆਂ ਨੂੰ, ਭਤੀਜਿਆਂ ਨੂੰ ਰਾਹ 'ਚ ਆਉਂਦਿਆਂ ਜਾਂਦਿਆਂ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ, ਸੱਟਾਂ ਲਾ ਦਿੰਦੇ ਸੀ। ਤੇ ਆਪਾਂ ਪਹਿਲਾਂ ਕੋਈ ਕਾਰਵਾਈ ਨਹੀਂ ਸੀ ਕੀਤੀ। ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ ਇੱਕੀ ਤਰੀਕ ਨੂੰ ਪਹਿਲਾਂ ਸ਼ਾਮੀ ਛੇ ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ, ਭੂਆ ਜੀ ਦੇ ਬੇਟੇ ਨੂੰ ਕੁੱਟ ਕੇ ਆਏ। ਉਸ ਤੋਂ ਬਾਅਦ ਰਾਤ ਨਾਲ ਇੱਕ ਡੇਢ ਵਜੇ ਆਪਣਾ ਕੁਛ ਬਾਹਰੋਂ ਮੁੰਡੇ ਸੱਦੇ, ਕੋਈ ਪੰਜੀ ਤੀਹ ਮੁੰਡੇ ਸੀ, ਤੇ ਜਿੰਨਾ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ, ਦਾਤਰ ਕਿਰਪਾਨਾਂ ਲੈ ਕੇ ਘਰ ਗਏ। ਤੇ ਜਿਸ ਦੇ ਵਿੱਚ ਇੱਕ ਛੋਟਾ ਬੱਚਾ ਸਾਡਾ ਛੇ ਸਾਲ ਦਾ ਦੋਹਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ, ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ 'ਚ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ ਆ ਜੀ। ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ, ਇਹਦੀ ਜਾਨ ਨੂੰ ਖਤਰਾ ਬੱਚੇ ਦੇ ਨੂੰ।
ਕਿੰਨੀ ਤਰੀਕ ਦਾ ਵਾ- ਵਾ-
ਇੱਕੀ ਤਰੀ- ਇੱਕੀ ਤਰੀਕ ਨੂੰ ਰਾਤ ਡੇਢ ਵਜੇ ਦੀ ਗੱਲ ਹੈ, ਰਾਤ ਡੇਢ ਵਜੇ।
ਤੇ ਹੋਰ ਕਿਸੇ ਜ਼ਖਮੀ ਹੋਇਆ ਕੋਈ?
ਅ, ਹੋਰ ਇੱਕ ਹੈਗੀ ਸੀ ਬੱਚਾ, ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ, ਤੇ ਪੈਰ ਤੇ ਇੱਟ ਦੇ ਵ- ਇੱਟ ਵੱਜੀ ਸੀ।
ਜਦੋਂ ਹਮਲਾ ਕੀਤਾ ਘਰ ਕੌਣ ਕੌਣ ਸੀ?
ਅ, ਕੋ- ਚਾਚਾ ਜੀ ਹੀ, ਅ, ਰਾਤ ਦੀ ਗੱਲ ਕਿ ਜਾਂ ਦਿਨ ਦੀ ਜਿਹੜੀ?
ਜਦੋਂ ਰਾਤ ਦਾ ਝਗੜਾ ਹੋਇਆ?
ਰਾਤ ਦੀ ਮੇਰੇ ਤਾ- ਤਾਇਆ ਜੀ ਦਾ ਬੇਟਾ ਸੀ, ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸਿਸ ਜੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ, ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ। ਸੁੱਤੇ ਪਏ ਉਹਨਾਂ ਨੇ ਜਦੋਂ ਵੇਖਿਆ ਕਿ ਘਰ ਸਾਰੇ ਸੌਂ ਗਏ ਆ, ਇਹਨਾਂ ਨੇ ਉੱਪਰੋਂ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ੍ਹ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਂ ਦੇ।
ਟੋਟਲ ਕਿੰਨੇ ਜਾਣੇ ਸੀ?
ਇਹ ਵੀਹ ਪੱਚੀ ਬੰਦੇ ਸੀ ਸਾਰੇ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ ਤੇ ਐਸਐਚਓ ਕਰਮਪਾਲ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਵੀ ਆਪਾਂ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ।
ਅਗਰ ਨਾ ਮੈਟਰ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੈਗਾ?
ਇਸ ਘਟਨਾ ਤੋਂ ਬਾਅਦ ਬਾਲਮੀਕੀ ਜਥੇਬੰਦੀਆਂ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਆਈਆਂ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਪਿੰਡ ਲੁੱਦੜ ਵਿੱਚ ਜੋ ਰਾਤ ਇੱਕ ਦੋ ਦੇ ਵਿੱਚ ਕਰੀਬ ਝਗੜਾ ਹੋਇਆ ਸੀ, ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸੀਰੀਅਸ ਆ, ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ ਆ, ਸਰਦਾਰ ਕਰਮਪਾਲਜੀਤ ਸਿੰਘ ਜੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ, ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੁੱਟਦੇ ਹਾਂ ਤੇ ਜੋ ਬਣਦੀ ਕਾਰਵਾਈ ਕਾਨੂੰਨੀ ਉਹਨਾਂ ਤੇ ਕੀਤੀ ਜਾਊਗੀ।
ਉੱਥੇ ਇਸ ਪੂਰੀ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਇਹ ਕੰਪਲੇਂਟ ਪਿੰਡ ਲੁੱਦਰ ਤੋਂ ਮਸੂਲ ਹੋਈ ਆ, ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ।
ਸਰ, ਝਗੜਾ ਦਾ ਕੋਈ ਪਤਾ ਲੱਗਾ ਕਾਰਨ ਕੀ?
ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਆ, ਪਿੱਛੇ ਇਹਨਾਂ ਦੇ ਇੱਕ ਕੋਰਟ ਮੈਰਿਜ ਕਰਵਾਈ ਸੀ, ਉਹਦੇ ਰਿਲੇਟਡ ਇਹਨਾਂ ਦੋ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜ਼ੀ ਹੈ ਜੀ, ਉਹਦੇ ਰਿਲੇਟਡ ਹੀ ਹੈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਠੀਕ ਹੈ ਜੀ। ਹਾਂ, ਬਿਲਕੁਲ ਮਿਲੇਗਾ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਖੈਰ, ਦੇਖਿਆ ਜਾਵੇ ਤਾਂ ਵਿਆਹ ਹੋਏ ਨੂੰ ਡੇਢ ਸਾਲ ਹੋ ਗਿਆ, ਪਰ ਹਲੇ ਤੱਕ ਵੀ ਲੜਕੀ ਪਰਿਵਾਰਕ ਮੈਂਬਰਾਂ ਦੇ ਵਿੱਚ ਖੁੰਦਕ ਹੈ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ ਤੇ ਇਸ ਦੌਰਾਨ ਛੇ ਸਾਲ ਦਾ ਬੱਚਾ ਜ਼ਖਮੀ ਹੋਇਆ। ਘਰ ਦੇ ਉੱਤੇ ਇੱਟਾਂ ਰੋੜਿਆਂ ਦੀ ਬਰਸਾਤ ਕੀਤੀ ਗਈ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।